ਪਿੰਡ ਸੰਗਤਪੁਰਾ ਭੌਂਕੀ ਵਿੱਖੇ ਉਨਾਹਠ ਲੱਖ ਗਿਆਰਾਂ ਹਜ਼ਾਰ ਰੁਪਏ ਦੀ ਲਾਗਤ ਨਾਲ ਪੰਜਾਹ ਹਜ਼ਾਰ ਲੀਟਰ ਦੀ ਪਾਣੀ ਵਾਲੀ ਟੈਂਕੀ ਦਾ ਉਦਘਾਟਨ ਹਲਕਾ ਵਿਧਾਇਕ ਦੇਵ ਮਾਨ ਦੇ ਬਟਨ ਦਬਾ ਕੇ ਕੀਤਾ। ਸਰਪੰਚ ਜੀਤ ਸਿੰਘ, ਸਮੂਹ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀ ਹਾਜ਼ਰ ਸਨ।
ਸੰਗਤਪੁਰਾ ਭੌਂਕੀ ਪਿੰਡ ਵਿਧਾਨ ਸਭਾ ਨਾਭਾ ਦਾ ਬੜਾ ਅਹਿਮ ਪਿੰਡ ਹੈ ਜੀ, ਔਰ ਬਹੁਤ ਹੀ ਲੰਮੇ ਸਮੇਂ ਤੋਂ ਇਸ ਪਿੰਡ ਦੇ ਲੋਕਾਂ ਦੀ, ਨਿਵਾਸੀਆਂ ਦੀ ਮੰਗ ਸੀ ਕਿ ਪੀਣ ਵਾਲਾ ਪਾਣੀ ਟੈਂਕੀ ਸਾਡੇ ਕੋਲ ਹੈ ਨਹੀਂ, ਤਾਂ ਫਿਰ ਉਹ ਪ੍ਰੋਸੈਸ ਸ਼ੁਰੂ ਕੀਤਾ ਜੀ ਤੇ ਅੱਜ ਟੈਂਕੀ ਬਣ ਕੇ ਤਿਆਰ ਹੋ ਗਈ। ਅੱਜ ਮੋਟਰ ਚਲਾਈ ਹੈ, ਪਾਣੀ ਖੋਲ੍ਹਤਾ, ਪਿੰਡ ਜਾਣ ਵਾਸਤੇ ਪਾਈਪ ਪੈ ਗਈ ਹੈ, ਸਾਰਾ ਕੁਝ ਏ ਟੂ ਜ਼ੈਡ ਕੰਮ ਕੰਪਲੀਟ ਹੋ ਗਿਆ। ਤਕਰੀਬਨ ਇਹ ਉਨਾਹਠ ਲੱਖ ਗਿਆਰਾਂ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇਹ ਟੈਂਕੀ ਬਣ ਕੇ ਤਿਆਰ ਹੋਈ ਹੈ ਜੀ। ਪੰਜਾਹ ਹਜ਼ਾਰ ਲੀਟਰ ਪਾਣੀ ਦੀ ਕਪੈਸਿਟੀ ਹੈ ਇਹਦੀ ਤੇ ਸੱਠ ਫੁੱਟ ਉੱਚੀ ਟੈਂਕੀ ਹੈ ਜੀ ਇਹ। ਤੇ ਪੂਰੇ ਪਿੰਡ ਨੂੰ, ਪੂਰੇ ਨਗਰ ਨੂੰ ਹੁਣ ਹਰੇਕ ਘਰ ਦੇ ਵਿੱਚ ਜਿਹੜਾ ਜੀ ਪੀਣ ਵਾਲਾ ਸ਼ੁੱਧ ਪਾਣੀ ਜਿਹੜਾ ਪਹੁੰਚੇਗਾ। ਕਿਉਂਕਿ ਅੱਜ ਕੱਲ੍ਹ ਕੀ ਹੋ ਰਿਹਾ ਜੀ ਕਿ ਆਪਾਂ ਜਿੱਥੇ ਪਾਣੀ ਪੀਂਦੇ ਹਾਂ ਘਰਾਂ 'ਚ, ਨਾਲ ਹੀ ਉੱਥੇ ਹੋਦੀ ਹੈ, ਉੱਥੇ ਵਾਸ਼ਰੂਮ ਟੋਇਲਟ ਆਪਣਾ, ਤੇ ਉੱਥੇ ਹੀ ਸੀਵਰੇਜ ਦਾ ਪਾਣੀ ਪੈਂਦਾ ਜੀ, ਤੇ ਉਹਦੇ ਨਾਲ ਕੈਂਸਰ ਬਹੁਤ ਹੋ ਰਹੀ ਹੈ, ਕਾਲਾ ਪੀਲੀਆ ਬਹੁਤ ਹੋ ਰਿਹਾ, ਸਕਿਨ ਦੀਆਂ ਪ੍ਰੋਬਲਮ ਬਹੁਤ ਹੋ ਰਹੀਆਂ ਨੇ, ਉਹ ਸਾਰੀ ਤੋਂ ਨਿਜਾਤ ਮਿਲੂਗੀ। ਸੋ ਬਹੁਤ ਵੱਡਾ ਜਿਹੜਾ ਕਾਰਜ ਸੀਗਾ ਪਿੰਡ ਵਾਸਤੇ। ਸਰਪੰਚ ਸਾਹਿਬ ਸਾਡੇ ਜੀਤ ਸਿੰਘ ਜੀ, ਸਾਡੇ ਪੰਚਾਇਤ ਮੈਂਬਰ ਸਾਹਿਬਾਨ ਸਾਰੇ ਖੜ੍ਹੇ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ। ਹਰੇਕ ਘਰ ਦੇ ਵਿੱਚ ਪੀਣ ਵਾਲਾ ਇੱਕ ਇੱਕ ਸ਼ੁੱਧ ਸ਼ੁੱਧ ਪਾਣੀ ਜਿਹੜਾ ਪੀਣ ਵਾਲਾ ਉਹ ਜਾਏਗਾ, ਤੇ ਬੜਾ ਅੱਛਾ ਲੱਗਿਆ ਜੀ ਅੱਜ ਉਦਘਾਟਨ ਕੀਤਾ। ਮੇਰੇ ਵੱਲੋਂ ਸਭ ਨੂੰ ਮੁਬਾਰਕਾਂ ਬਹੁਤ ਬਹੁਤ।
ਮਨਸਰ, ਕਿੰਨੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਅਧੂਰੇ ਪਏ ਸੀ ਜਿਹੜੇ?
ਅਸੀਂ ਹੁਣ ਨਵੀਆਂ ਪ੍ਰਪੋਜ਼ਲਾਂ ਹੋਰ ਤਿਆਰ ਕਰ ਰਹੇ ਹਾਂ ਜੀ, ਜਿੱਥੇ ਤੇ ਸਾਨੂੰ ਲੱਗ ਰਿਹਾ ਕਿ ਪਾਣੀ ਦੀ ਸਮੱਸਿਆ ਹੈ, ਟੈਂਕੀ, ਉਹ ਅਸੀਂ ਮਤੇ ਪਵਾ ਕੇ ਉਹਦਾ ਕੰਮ ਆਰੰਭ ਕਰ ਰਹੇ ਹਾਂ। ਤਕਰੀਬਨ ਅੱਠ ਦਸ ਪਿੰਡਾਂ ਦੀਆਂ ਹੋਰ ਟੈਂਕੀਆਂ ਜਿਹੜੀਆਂ ਨੇ ਵਿਧਾਨ ਸਭਾ ਨਾਭਾ 'ਚ ਜਿੱਥੇ ਜ਼ਰੂਰਤ ਹੈ, ਉਹ ਅਸੀਂ ਸ਼ੁਰੂ ਕਰ ਰਹੇ ਹਾਂ ਪ੍ਰੋਸੈਸ।
ਪੰਜਾਬ ਸਰਕਾਰ ਦਾ ਬਹੁਤ ਥੋੜਾ ਸਮਾਂ ਰਹਿ ਗਿਆ, ਕੀ ਕਿੰਨੇ ਕੁ ਅਧੂਰੇ ਕੰਮ ਇਹੋ ਜਿਹੇ ਪਏ ਨੇ ਜਿਹੜੇ ਕਿ ਤੁਸੀਂ?
ਦੇਖੋ, ਸਮਾਂ ਦੋ ਸਾਲ ਦਾ ਹੈ ਜੀ, ਔਰ ਦੋ ਸਾਲ ਦੇ ਵਿੱਚ ਅਸੀਂ ਕਾਫੀ, ਮੈਂ ਇੱਕ ਬੇਨਤੀ ਕਰਦਾ, ਪੰਚਾਇਤ ਖੜ੍ਹੀ ਹੈ, ਸਰਪੰਚ ਸਾਹਿਬ ਖੜ੍ਹੇ ਨੇ, ਰੱਖ ਲਓ, ਕਿਉਂਕਿ ਮਤਿਆਂ ਨੂੰ ਵੀ ਇੱਕ ਡੇਢ ਦੋ ਮਹੀਨੇ ਲੱਗ ਜਾਂਦੇ ਆ ਜੀ। ਉਹ ਪ੍ਰੋਸੈਸ ਆਪਾਂ ਕੰਪਲੀਟ ਕਰਕੇ ਰੱਖੀਏ, ਜਿਵੇਂ ਗ੍ਰਾਂਟ ਆਊਗੀ ਸਰਕਾਰ ਦੀ, ਮੋਸਟਲੀ ਐਂਡ 'ਚ ਕੀ ਹੁੰਦਾ ਕਿ ਗ੍ਰਾਂਟ ਆ ਜਾਂਦੀ ਹੈ, ਮਤਾ ਹੀ ਨਹੀਂ ਪਿਆ ਹੁੰਦਾ, ਟਾਈਮ ਥੋੜ੍ਹਾ ਹੁੰਦਾ, ਉਹ ਟਾਈਮ ਨਿਕਲ ਜਾਂਦਾ, ਪੈਸਾ ਹੀ ਪਿਆ ਰਹਿ ਜਾਂਦਾ। ਜਿੰਨੇ ਵੀ ਕੰਮ ਹੋਣ ਵਾਲੇ ਉਹਦੇ ਮਤੇ ਪਾ ਕੇ ਰੱਖੋ, ਜਿਵੇਂ ਜਿਵੇਂ ਪੈਸਾ ਆਊਗਾ ਤੇ ਉਹ ਜਿਹੜੇ ਕੰਮ ਜਿਹੜੇ ਆ ਨਾਲ ਦੀ ਨਾਲ ਸ਼ੁਰੂ ਹੋ ਜਾਣਗੇ।
ਨਸ਼ੇ ਦੇ ਮੁੱਦੇ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖਦੀ ਹੈ ਸਰਕਾਰ ਤੁਹਾਡੀ?
ਨਸ਼ੇ ਤੇ ਸਰਕਾਰ ਬਹੁਤ ਸਖਤ ਹੈ ਜੀ। ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਮੀਟਿੰਗਾਂ ਹੋ ਰਹੀਆਂ ਨੇ, ਕਮੇਟੀਆਂ ਬਣਾ ਰਹੇ ਅਸੀਂ। ਅੱਜ ਵੀ ਸਾਡੇ ਬਲਾਕ ਇੰਚਾਰਜ ਜਿਹੜੇ ਨੇ ਐਸਐਸਪੀ ਪਟਿਆਲਾ ਨਾਲ ਅੱਜ ਮੀਟਿੰਗ ਹੋਈ ਹੈ, ਉਹਨਾਂ ਤੋਂ ਫੀਡਬੈਕ ਲਈ ਜਾ ਰਹੀ ਹੈ। ਬਹੁਤ ਬਰੀਕੀ ਦੇ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਔਰ ਜਿਹੜੇ ਵੀ ਨਸ਼ਾ ਵੇਚਣ ਵਾਲੇ ਨੇ, ਜਿਹੜੇ ਕਿਸੇ ਦੀ ਜ਼ਿੰਦਗੀਆਂ ਬਰਬਾਦ ਕਰਦੇ ਆ ਜੀ, ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਆ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੈਗੇ। ਤੇ ਉਹਨਾਂ ਦੇ ਚਾਹੇ ਘਰ ਢਾਏ ਜਾਣ ਤੇ ਉਹਨਾਂ ਦੀ ਜ਼ਮੀਨਾਂ ਕੁਰਕ ਕੀਤੀਆਂ ਜਾਣ, ਮੋਟਰਸਾਈਕਲ ਗੱਡੀ ਉਹ ਕੁਰਕ ਕੀਤੀ ਜਾਵੇ, ਜੋ ਵੀ ਹੈ ਉਹ ਸਾਰਾ, ਤਾਂ ਕਿ ਦੂਜੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਦਾ ਕਿਸੇ ਨੂੰ ਕੋਈ ਹੱਕ ਨਹੀਂ ਹੈ। ਪੰਜਾਬ ਸਰਕਾਰ ਬਹੁਤ ਜ਼ਿਆਦਾ ਸਖਤ ਹੈ ਜੀ। ਮੈਂ ਸਭ ਨੂੰ ਬੇਨਤੀ ਕਰਦਾ ਕਿ ਜਿਹੜੇ ਵੇਚਣ ਵਾਲੇ ਆ, ਉਹਨਾਂ ਦਾ ਭਲਾਈ ਇਸੇ 'ਚ ਹੀ ਹੈ ਕਿ ਉਹ ਹੁਣ ਇਹ ਕੰਮ ਛੱਡ ਕੇ ਕੋਈ ਹੋਰ ਕੰਮ ਕਰ ਲੈਣ, ਔਰ ਜਿਹੜੇ ਖਾਂਦੇ ਨੇ ਜੀ, ਜਿਹੜੇ ਆਦੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਪਰਿਵਾਰਾਂ ਨੂੰ ਕਿ ਸਾਡੇ ਕੋਲੇ ਵੀ ਬਹੁਤ ਸਾਰੀਆਂ ਐਨ ਜੀ ਓਜ਼ ਕੰਮ ਕਰਦੀਆਂ ਨੇ, ਨਸ਼ਾ ਛਡਾਊ ਕੇਂਦਰ ਵੀ ਨੇ, ਹਸਪੀਟਲ ਵੀ ਨੇ, ਤੁਸੀਂ ਆਓ, ਉਹਨਾਂ ਨੂੰ ਰਲ ਕੇ ਆਪਾਂ ਹਸਪੀਟਲ ਦੇ ਵਿੱਚ ਉਹਨਾਂ ਦਾ ਪ੍ਰੋਪਰ ਇਲਾਜ ਕਰਾ ਕੇ ਉਹਨਾਂ ਨੂੰ ਇੱਕ ਨਾਰਮਲ ਜ਼ਿੰਦਗੀ ਦੇ ਵਿੱਚ ਦੁਬਾਰਾ ਲੈ ਕੇ ਆਈਏ।
ਮਾਨ ਸਾਹਿਬ, ਬਹੁਤ ਲੰਮੇ ਸਮੇਂ ਤੋਂ ਇੱਕ ਅ, ਜਿਹੜੇ ਗਰੀਬ ਵਰਗ ਦੇ ਲੋਕ ਨੇ, ਕੱਚੇ ਘਰਾਂ ਦੇ ਮਕਾਨਾਂ ਦੀ ਜਿਹੜੀ ਮੰਗ ਸੀ, ਪਿਛਲੇ ਸਰਕਾਰਾਂ ਵੱਲੋਂ ਬੜੇ ਲਟਕਦੀਆਂ ਆ ਰਹੀਆਂ ਨੇ। ਚਲੋ ਤੁਹਾਡੀ ਸਰਕਾਰ ਨੇ ਕੁਛ ਕੀਤਾ ਹੈ, ਤੇ ਹੁਣ ਜਿਹੜੇ ਰਹਿੰਦੇ ਨੇ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਕੱਚੇ ਘਰਾਂ ਦੀ ਜਿਹੜੀ ਪੋਰਟਲ ਖੁੱਲ੍ਹਿਆ ਹੈ ਜੀ, ਐਪਲੀਕੇਸ਼ਨਾਂ ਲਈਆਂ ਜਾ ਰਹੀਆਂ ਨੇ, ਐਪਲੀਕੇਸ਼ਨਾਂ ਲਈਆਂ ਜਾ ਰਹੀਆਂ ਨੇ। ਮੈਂ ਦੱਸ ਦਿਆਂ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਲਾਸਟ ਤਰੀਕ ਹੈ। ਜਿਹੜੇ ਵੀ ਪਿੰਡਾਂ 'ਚ, ਸ਼ਹਿਰਾਂ 'ਚ ਜਿਹੜੇ ਵੀ ਇਸ ਸਕੀਮ ਦਾ ਫਾਇਦਾ ਲੈਣਾ ਚਾਹੁੰਦੇ ਆ, ਜਿਨ੍ਹਾਂ ਦੇ ਘਰ ਕੱਚੇ ਨੇ, ਬਾਲਿਆਂ ਵਾਲੇ ਨੇ, ਉਹ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਸਰਵੇ ਹੋਏਗਾ, ਰਿਪੋਰਟਾਂ ਤਿਆਰ ਹੋਣਗੀਆਂ, ਜਿਹੜਾ ਠੀਕ ਪਾਇਆ ਗਿਆ ਉਹਨੂੰ ਉਦੋਂ ਤੁਰੰਤ ਹੀ ਪੈਸੇ ਜਿਹੜੇ ਮਿਲ ਜਾਣੇ। ਸੋ ਜਿਹੜੇ ਵੀ ਲੋੜਵੰਦ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਜ਼ਰੂਰ ਜਿਹੜੇ ਨੇ ਅਪਲਾਈ ਕਰੋ। ਜਿਨ੍ਹਾਂ ਨੂੰ ਪਹਿਲਾਂ ਪੈਸੇ ਮਿਲੇ ਹੋਏ ਆ ਉਹਨਾਂ ਨੂੰ ਦੁਬਾਰਾ ਨਹੀਂ ਮਿਲਣਾ, ਕਿਉਂਕਿ ਰਿਕਾਰਡ ਦੇ ਵਿੱਚ ਇੱਕੋ ਵਾਰੀ ਪੈਸੇ ਮਿਲਣੇ ਆ ਜੀ, ਉਹਨਾਂ ਨੂੰ ਦੁਬਾਰਾ ਨਹੀਂ ਮਿਲਣੇ। ਔਰ ਜਿਹੜੇ ਲੋੜਵੰਦ ਆ, ਜਿਹੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਆ, ਉਹ ਜ਼ਰੂਰ ਅਪਲਾਈ ਕਰਨ। ਇਕੱਤੀ ਮਾਰਚ ਦੋ ਹਜ਼ਾਰ ਪੱਚੀ ਲਾਸਟ ਤਰੀਕ ਹੈ ਜੀ, ਔਰ ਇਹ ਕੇਂਦਰ ਦੀ ਔਰ ਪੰਜਾਬ ਸਰਕਾਰ ਦੀ ਮਿਲ ਕੇ ਸਕੀਮ ਹੈ ਤੇ ਇਹਦੇ 'ਚ ਬੈਨੀਫਿਟ ਜਿਹੜਾ ਸਾਰਾ ਲਿਆ ਜਾ ਸਕਦਾ ਜੀ।
ਮੇਰੇ ਪਿੰਡ ਦਾ ਇੱਕ ਮਸਲਾ ਹੈ ਪਾਣੀ ਦਾ, ਉਹਨੂੰ ਕਿਵੇਂ, ਜਿਹੜੇ ਅਧੂਰੇ ਕੰਮ ਪਏ ਨੇ ਪੰਚਾਇਤ ਦੇ, ਉਹਨਾਂ ਨੂੰ ਕਿਸ ਤਰ੍ਹਾਂ ਦੇ?
ਦੇਖੋ, ਮੈਂ ਉਹੀ ਕਹਿ ਕੇ ਹਟਿਆ ਕਿ ਪੰਚਾਇਤਾਂ ਨੂੰ ਬੇਨਤੀ ਹੈ ਜਿਹੜੇ ਵੀ ਮਤੇ ਪਾਓ, ਕੰਮ ਹੋਣ ਵਾਲੇ ਆ। ਜਿਵੇਂ ਜਿਵੇਂ ਗ੍ਰਾਂਟਾਂ ਅਸੀਂ ਹੁਣ ਵੀ ਪਾ ਰਹੇ ਹਾਂ, ਅਸੀਂ ਹਰੇਕ ਪਿੰਡ 'ਚ ਜਿੰਮ ਲਾ ਰਹੇ ਹਾਂ। ਅਸੀਂ ਇੱਕ ਸੌ ਬਿਆਲੀ ਪੰਚਾਇਤਾਂ ਨੇ, ਸੌ ਪੰਚਾਇਤਾਂ ਨੂੰ ਅਸੀਂ ਟੌਪ ਕਲਾਸ ਖੇਡ ਗਰਾਊਂਡ, ਜਿੰਨਾ ਕੋਈ ਸ਼ਾਮਲਾਟ ਪਈ ਹੈ, ਜ਼ਮੀਨ ਹੈ, ਉੱਥੇ ਅਸੀਂ ਟੌਪ ਕਲਾਸ ਖੇਡ ਗਰਾਊਂਡ ਬਣਾਉਣੇ ਆ ਜੀ। ਸੀਚੇ ਵਾਲਾ ਮਾਡਲ, ਯਾਨੀ ਕਿ ਪੂਰੇ ਪਿੰਡ 'ਚ ਪਾਈਪ ਪੈ ਕੇ ਜਿਹੜਾ ਸੀਵਰੇਜ ਦਾ ਪਾਣੀ ਆ ਉਹਨੂੰ ਸਾਫ਼ ਕਰਕੇ ਖੇਤੀਯੋਗ ਬਣਾਉਣਾ, ਉਸ ਪ੍ਰੋਜੈਕਟ 'ਤੇ ਅਸੀਂ ਕੰਮ ਕਰ ਰਹੇ ਹਾਂ ਤੇ ਅਗਲੇ ਸਾਲ ਮਾਰਚ ਅਪ੍ਰੈਲ ਤੱਕ ਇਹ ਸਾਡਾ ਟੀਚਾ ਜੀ ਕਿ ਅਸੀਂ ਸਾਰੇ ਕੰਮ ਮੁਕੰਮਲ ਕਰ।